ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ।
ਅਰਦਾਸ ਕਰਦੇ
ਅੱਛਾ, ਹੌਲੀ ਬੋਲਣ ਦੀ ਵਜ੍ਹਾ ਜੀ ਆਵਾਜ਼ ਜਿਹੜੀ ਜ਼ਿਆਦਾ ਨਹੀਂ ਨਿਕਲਦੀ, ਕਿਉਂਕਿ ਉਹ ਨਮੂਨੀਆ ਕਰਕੇ ਹੈ ਨਾ, ਤੇ ਇੱਕ ਗਲਾ ਬੈਠ ਗਿਆ।
ਹੂੰ। ਬਿਲਕੁਲ ਜੀ। ਹੁਣ ਤਾਂ ਚਾਹ ਚੂਹ ਪੀ ਕੇ ਮਾੜੀ ਮੋਟੀ ਕੱਢ ਲਈ, ਪਹਿਲਾਂ ਤਾਂ ਜਮਾਂ ਹੀ ਨਹੀਂ ਸੀ ਨਿਕਲਦੀ।
ਹੁਣ ਚਾਹ ਚੂਹ ਪੀ ਕੇ ਮਲੱਠੀ ਮਲੂਠੀ ਖਾ ਕੇ ਥੋੜ੍ਹੀ ਜਿਹੀ ਕੱਢੀ ਹੈ, ਪਹਿਲਾਂ ਨਹੀਂ ਤਾਂ ਫਿਰ ਐਂ ਐਂ ਹੀ ਕਰਦਾ ਸੀ, ਹੈ ਨਾ।
ਹਾਂ, ਪਹਿਲਾਂ ਤਾਂ ਜਮਾਂ ਹੀ ਨਹੀਂ ਸੀ ਨਿਕਲਦੀ। ਹਾਂ।
ਤੇ ਵੀ ਗੱਲਾਂ ਆਪਾਂ ਥੋੜ੍ਹੀਆਂ ਕਰਨੀਆਂ।
ਹਾਂ।
ਇੱਕ ਤਾਂ ਅਸੀਂ ਤਾਂ ਪਹਿਲਾਂ ਤਾਂ ਵਿਆਹ 'ਚ ਗਏ ਹੋਏ ਸੀਗੇ, ਉਹ ਵਿਆਹ 'ਚ ਇੱਕ ਝੇੜ ਹੋ ਗਈ।
ਹਾਂਜੀ। ਹਾਂ, ਕੀ ਜੀ?
ਉਹਨਾਂ ਨੇ ਕਿਹਾ ਵੀ ਚੱਲ ਲੱਡੂ ਖਵਾ ਦਿੰਦੇ ਹਾਂ, ਵੀ ਹਲਵਾਈ ਨੇ ਆਖਿਆ, ਉਹਨਾਂ ਕੋਲੇ ਬੰਦੇ ਬੈਠੇ ਨੇ, ਲੱਡੂ ਖਵਾਤੇ।
ਹੂੰ। ਹੂੰ।
ਉਹ ਕਹਿੰਦਾ ਵੀ ਦੇਖ ਖਾ ਕੇ ਚੈੱਕ ਕਰ।
ਹੂੰ।
ਉਹਨੇ ਖਾ ਕੇ ਕਹਿੰਦਾ ਕਿ ਮਿੱਠਾ ਵੱਧ ਆ ਕੇ।
ਹੂੰ। ਹੂੰ।
ਉਹ ਕਹਿੰਦਾ ਮੈਂ ਤੈਨੂੰ ਕੋਈ ਸਬਜ਼ੀ ਨਹੀਂ ਫੜਾਈ ਵੀ ਲੂਣ ਮਿਰਚ ਚੈੱਕ ਕਰਨਾ,
ਹਾਂ।
ਵੀ ਤੈਨੂੰ ਲੱਡੂ ਦਿੱਤਾ, ਵੀ ਇਹ ਤਾਂ ਮਿੱਠਾ ਹੀ ਹੁੰਦਾ।
ਹਾਂ, ਵੀ ਉਹ ਤਾਂ ਊਂ ਵੇਖਣੇ ਆ ਵੀ ਠੀਕ ਬਣੇ ਆ।
ਹਾਂ, ਮੈਂ ਕਿਹਾ ਇਹ ਤਾਂ ਸਾਡੇ ਪਿੰਡਾਂ ਵਾਲੇ ਆ ਬਈ, ਜੇ ਚੀਜ਼ ਖਵਾਈ ਆ ਉਹਦਾ ਫਿਰ ਤੈਨੂੰ ਪੁੱਛਣਗੇ ਤਾਂ ਸਹੀ ਤੈਨੂੰ ਲਾਜ਼ਮੀ ਵੀ ਇਹਦੇ 'ਚ ਵੱਧ ਕੀ ਆ ਤੇ ਘੱਟ ਕੀ ਹੈ, ਠੀਕ ਹੈ ਨਾ।
ਹਾਂ। ਹਾਂ, ਵੱਧ ਕੀ ਆ ਤੇ ਘੱਟ ਕੀ ਆ, ਸਹੀ ਗੱਲ ਆ ਜੀ।
ਨੂਣ ਵਾਲੀ ਹੁੰਦੀ ਤਾਂ ਹੁਣ ਤੈਨੂੰ ਨੂਣ ਮਿਰਚ ਕਹਿ ਜਾਂਦਾ ਵਿਚਾਰਾ, ਹੁਣ ਮਿੱਠੇ ਵਾਲੀ ਚੀਜ਼ ਹੈ, ਇਸ ਕਰਕੇ ਉਹਨੇ ਤੈਨੂੰ ਇਹੀ ਕਹਿਣਾ
ਹਾਂ, ਇਹੀ ਕਹਿਣਾ।
ਬਈ ਮਿੱਠਾ ਵੱਧ ਹੈ।
ਹਾਂ, ਬਿਲਕੁਲ ਜੀ।
ਹੁਣ ਲੈ ਘਟਾ ਲਾ ਲੱਡੂ ਜੋ ਮਿੱਠਾ। ਮੈਂ ਕਿਹਾ ਭਰਾਵਾ ਜਿਵੇਂ ਘਟਾਏਗਾ ਹਨਾ।
ਹਾਂ।
ਉਹ ਕਹਿੰਦਾ ਵਾਕਈ ਤੇਰੀ ਗੱਲ ਸਹੀ ਆ ਬਾਬਾ ਯਾਰ, ਕਹਿੰਦਾ ਇਹ ਤਾਂ ਸਿਰਾ ਹੀ ਆ ਪਤੰਦਰ ਬੰਦੇ ਹਨਾ।
ਹੂੰ। ਹੂੰ।
ਮੈਂ ਕਿਹਾ ਐਂ ਸਾਡੇ ਵਾਲਾ ਜਾਦੂ ਆਪਣਾ ਨਹੀਂ ਕੱਪੜੇ ਵਾਲਾ ਭਾਣਜਾ ਆਪਣਾ, ਉਹ ਕਹਿੰਦਾ ਮੇਰੇ ਨਾਲ ਇੱਕ ਮੁੰਡਾ ਨਾਲ ਦੁਕਾਨ ਤੇ ਰੱਖਿਆ, ਉਹ ਉੱਠ ਗਿਆ।
ਹੂੰ। ਹਾਂਜੀ। ਹੂੰ।
ਉਹ ਕਹਿੰਦਾ ਸਾਰੇ ਰਾਹ ਕਰ ਛੱਡੇ,
ਹੂੰ।
ਬਾਊ ਜੀ ਐਟਪਾ ਲੈਣੀ, ਐਟਪਾ ਐਟਪਾ ਐਤਕੀ ਐਟਪਾ ਪੱਕੀ।
ਹਾਂ। ਬੱਕੀ, ਅੱਛਾ, ਐਟਪਾ।
ਕਹਿੰਦਾ ਮੈਂ ਕਿਹਾ ਵੀ ਚੱਲ ਕੋਈ ਹੋਰ ਚੀਜ਼ ਲੈ ਦਿਆਂਗੇ।
ਹੂੰ।
ਕਹਿੰਦਾ ਮੈਂ ਕਿਹਾ ਵੀ ਲੈ ਦਿਆਂਗੇ
ਹੂੰ।
ਤੇ ਆਪਾਂ ਮਤਲਬ ਕਿ ਨਵੀਂ ਲਵਾਂਗੇ।
ਹੂੰ।
ਉਹ ਕਹਿੰਦਾ ਨਵੀਂ ਲੈ ਲਾਂਗੇ, ਮਹਿੰਗੀ ਆਊ।
ਹੂੰ।
ਉਹ ਕਹਿੰਦਾ ਚੱਲ ਕੋਈ ਨਾ, ਜਿੰਨੇ ਦੀ ਆਊ ਲੈ ਦਿਆਂਗੇ ਯਾਰ ਤੈਨੂੰ।
ਹਾਂ। ਹਾਂ, ਕੋਈ ਦੋ ਚਾਰ ਹਜ਼ਾਰ ਪੰਜ ਹਜ਼ਾਰ ਦੀ ਹੋਊਗੀ।
ਹਾਂ ਬਸ ਠੀਕ ਹੈ, ਲਾ ਦਿਆਂ ਫੋਨ ਘਰੇ ਵੀ ਐਟਪਾ ਪੱਕੀ।
ਹੂੰ। ਹੂੰ।
ਉਹ ਕਹਿੰਦਾ ਲਾ ਦੀ, ਪਹਿਲਾਂ ਮੈਨੂੰ ਸਾਧਨ ਤਾਂ ਵੇਖ ਲੈਣ ਦੇ, ਚੀਜ਼ ਤਾਂ ਵਿਖਾ ਸਹੁਰਿਆ ਵੀ ਐਟਪਾ ਹੈ ਕੀ।
ਹੂੰ। ਆ ਵੀ ਹੁੰਦੀ ਕੀ ਆ, ਇਹ ਕੀ ਆ।
ਉਦੋਂ ਨੂੰ ਕਹਿੰਦਾ ਭਰਾਵਾ ਅਸੀਂ ਅੰਮ੍ਰਿਤਸਰ ਉੱਠ ਗਏ ਤੇ ਉਹ ਸਿੱਧਾ ਹੀ ਕਰੀ ਆਵੇ ਐਕਟਿਵਾ ਵਾਲਾ,
ਹੂੰ। ਹਾਂ।
ਆਹ ਦੇਖ ਆਹ ਦੇਖ ਆਹ ਆ ਗਈ ਐਕਟਿਵਾ ਐਕਟਿਵਾ।
ਹਾਂ।
ਉਹ ਕਹਿੰਦਾ ਅੱਛਾ, ਐਕਟਿਵਾ ਨੂੰ ਕਹਿੰਦਾ,
ਐਟਪਾ।
ਕਹਿੰਦਾ ਬੈਰੀ ਲੈ ਕੇ ਦੇਣੀ।
ਸੱਠ ਸੱਤਰ ਹਜ਼ਾਰ ਦੀ।
ਆ ਮੈਂ ਤਾਂ ਕਿਹਾ ਕਿਤੇ ਜਵਾਕਾਂ ਦਾ ਖਿਡੌਣਾ ਲੈਣ ਨੂੰ ਫਿਰਦਾ, ਕੰਜਰ ਦੇ ਤਾਂ ਲੱਖ ਦੀ ਐਕਟਿਵਾ।
ਕਹਿੰਦਾ ਇਹੀ ਤਾਂ ਤੈਨੂੰ ਕਹੀ ਜਾਂਦਾ ਇੱਟ ਪਾ। ਉਹ ਕਹਿੰਦਾ ਨਹੀਂ ਨਹੀਂ, ਇਹ ਇੱਟ ਪਾ ਬਹੁਤ ਮਹਿੰਗੀ ਭਰਾਵਾ, ਇਹ ਨਹੀਂ ਲੈਣੀ ਆਪਾਂ,
ਹੂੰ। ਹਾਂ, ਇਹ ਤਾਂ ਉਹ ਕਹਿੰਦਾ ਮੈਂ ਨਹੀਂ ਲਈ ਹਨਾ।
ਲੱਖ ਰੁਪਏ ਦੀ ਚੀਜ਼ ਹੈ। ਕਹਿੰਦਾ ਇੱਟ ਪਾ ਹੀ ਦੱਸੇ ਐਕਟਿਵਾ ਨੂੰ।
ਹੂੰ ਹੂੰ
ਕਈ ਗੱਲਾਂ ਐ ਹੋ ਜਾਂਦੀਆਂ। ਉਹ ਕਹਿੰਦਾ ਬੰਦਾ ਰੋਈ ਜਾਵੇ ਬੈਠਾ, ਕਹਿੰਦਾ ਕੀ ਹੋ ਗਿਆ ਓਏ?
ਹੂੰ
ਉਹ ਬੈਠੇ ਸੀ ਇਕੱਠੇ ਹੋ ਕੇ ਵੀ ਚੰਦਾ ਇਕੱਠਾ ਕਰਦੇ ਸੀ ਵੀ ਆਪਾਂ ਲੰਗਰ ਲਾਉਣ ਜਾਣਾ।
ਹੂੰ ਹੂੰ।
ਉਹ ਕਹਿੰਦਾ ਕੀ ਹੋ ਗਿਆ ਸਾਲਾ? ਕਹਿੰਦਾ ਤੂੰ ਰੋਈ ਜਾਂਦਾ। ਕਹਿੰਦਾ ਯਾਰ ਸੇਵਾ ਕਰਨ ਗਿਆ ਨੂੰ ਕੁੱਟਿਆ।
ਹਾਂ
ਉਹ ਕਹਿੰਦਾ ਹੈਂ?
ਹਾਂ।
ਕਹਿੰਦਾ ਕੋਈ ਗਲਤ ਤਾਂ ਨਹੀਂ ਬੋਲਿਆ ਤੂੰ? ਕਹਿੰਦਾ ਜਮੀ ਨਹੀਂ ਬੋਲਿਆ।
ਹੂੰ
ਕਹਿੰਦਾ ਕਿਹਨੇ ਕੁੱਟਿਆ? ਕਹਿੰਦਾ ਫਲਾਨਿਆਂ ਨੇ।
ਹੂੰ
ਕਹਿੰਦਾ ਚਲੋ ਇਕੱਠੇ ਹੋ ਕੇ ਉਹਦੇ ਘਰੇ।
ਹੂੰ।
ਸਾਰੇ ਉੱਠ ਗਏ ਬਾਬਾ ਇਕੱਠੇ ਹੋ ਕੇ।
ਅੱਛਾ ਜੀ। ਹੂੰ।
ਉਹ ਕਹਿੰਦੇ ਚਲੋ, ਉਹਨੂੰ ਕਹਿੰਦੇ ਨਿਕਲ ਬਾਹਰ,
ਹਾਂ।
ਤੂੰ ਸਾਡੇ ਬੰਦੇ ਨੂੰ ਬੋਲਿਆ।
ਹੂੰ।
ਉਹ ਕਹਿੰਦਾ ਬਾਈ ਯਾਰ ਨਹੀਂ ਯਾਰ, ਕਹਿੰਦਾ ਤੁਹਾਡਾ ਬੰਦਾ ਗਲਤ ਬੋਲਦਾ।
ਅੱਛਾ।
ਅਗੇ ਨੇ ਤੈਨੂੰ ਕੀ ਕਹਿਤਾ?
ਹੂੰ
ਅਗੇ ਮੇਰੇ ਘਰ ਵਾਲੀ ਬਾਰੇ ਗਲਤ ਬੋਲਦਾ। ਉਹ ਕਹਿੰਦਾ ਆਪਾਂ ਤਾਂ ਬਾਈ ਬੋਲੇ ਹੀ ਨਹੀਂ।
ਹੂੰ। ਹਾਂ।
ਕਹਿੰਦਾ ਮੈਂ ਤਾਂ ਇਹਨੂੰ ਇੰਨਾ ਹੀ ਕਿਹਾ। ਕਹਿੰਦਾ ਹਾਂ ਵੀ ਕਿਵੇਂ ਆਇਆ? ਕਹਿੰਦਾ ਮੈਂ ਕਿਹਾ ਵੀ ਚੰਦਾ ਲੈਣ ਆਇਆ।
ਹੂੰ।
ਕਹਿੰਦਾ ਇੱਥੋਂ ਹੀ ਇਹ ਗਰਮ ਹੋ ਗਿਆ। ਉਹ ਕਹਿੰਦਾ ਬਾਈ ਇਹ 'ਚ ਕਿਹੜੀ ਗੱਲ ਹੈ?
ਅੱਛਾ।
ਕਹਿੰਦਾ ਹੁਣ ਵੀ ਅਸੀਂ ਸਾਰੇ ਚੰਦਾ ਲੈਣ ਆਏ ਹਾਂ।
ਹੂੰ ਹੂੰ ਹੂੰ।
ਉਹ ਕਹਿੰਦਾ ਖੜੋ ਤੁਹਾਡੀ ਭੈਣ ਨੂੰ, ਰਫਲ ਕੱਢ ਲਿਆ।
ਹਾਂ
ਸਾਰੇ ਫੇਰ ਤਕੜ ਤਕੜ ਕਰਦੇ ਸੱਤ ਚ।
ਹਾਂ ਹਾਂ
ਫਿਰ ਸਵੇਰੇ ਇਕੱਠ ਹੋ ਗਿਆ, ਸਰਪੰਚ ਸੱਦ ਲਿਆ। ਉਹ ਕਹਿੰਦਾ ਵੀ ਗਲਤ ਗੱਲ ਹੈ।
ਹਾਂ
ਉਹ ਕਹਿੰਦਾ ਸਰਪੰਚ ਨੂੰ, ਕਹਿੰਦਾ ਹਾਂ ਸਰਪੰਚ ਕਹਿੰਦਾ ਵੀ ਗੱਲ ਸੁਣ ਮੇਰੀ, ਬੰਦੇ ਗਏ ਆ ਪਿੰਡ ਦੇ ਸਿਆਣੇ ਬਿਆਣੇ ਬੰਦੇ ਭੇਜੇ ਨਾਲ ਚੰਦਾ ਨੂੰ ਲੈਣ, ਤੇ ਉਹ ਸਾਰੇ ਵੀ ਚੰਦਾ ਲੈ ਕੇ ਆਓ, ਤੇ ਤੂੰ ਅੱਗੋਂ ਗਲ ਪੈ ਗਿਆ ਓਏ।
ਹਾਂ। ਹੂੰ। ਹਾਂ। ਹੂੰ।
ਵਾਹ ਓਏ ਸਰਪੰਚ ਆ ਕਹਿੰਦਾ।
ਹਾਂ
ਅੱਛਾ, ਕਹਿੰਦਾ ਤੂੰ ਵੀ ਇਹਨਾਂ ਨਾਲ ਰਲ ਕੇ?
ਹਾਂ ਹਾਂ।
ਕਹਿੰਦਾ ਇਹੋ ਜਿਹੀ ਕਿਹੜੀ ਗੱਲ ਆ ਯਾਰ? ਕਹਿੰਦਾ ਚੰਦਾ ਮੇਰੇ ਘਰ ਵਾਲੀ ਹੈ ਯਾਰ। ਕਹਿੰਦਾ ਉਹਦੇ ਘਰ ਵਾਲੀ ਦਾ ਨਾਂ ਚੰਦਾ ਸੀ।
ਘਰ ਵਾਲੀ, ਅੱਛਾ। ਚੰਦਾ ਸੀ, ਠੀਕ ਆ।
ਉਹ ਕਹਿੰਦਾ ਹੁਣ ਵੀ ਹੁਣ ਵੀ ਇਕੱਠਾ ਹੋ ਕੇ ਕਹਿੰਦਾ ਚੰਦਾ ਲੈਣ ਹੀ ਆਏ ਆਗੇ।
ਉਹਨੂੰ ਲੱਗਾ ਵੀ ਉਹਨੂੰ ਮੰਗਦੇ ਆ ਵੀ ਚੰਦਾ ਲੈਣੀ ਆ। ਹੂੰ।
ਉਹ ਕਹਿੰਦਾ ਖੜੋ ਦਿੰਨਾ ਚੰਦਾ ਤੁਹਾਨੂੰ ਹੈਂ। ਬਾਅਦ 'ਚ ਸਰਪੰਚ ਨੇ ਕਿਹਾ, ਕਹਿੰਦਾ ਭਾਈ ਬੋਲਣ 'ਚ ਗਲਤੀ ਹੋ ਗਈ।
ਠੀਕ ਆ ਜੀ। ਹੂੰ।
ਕਹਿੰਦਾ ਆਪਾਂ ਕਹਿਣਾ ਸੀਗਾ ਵੀ ਸੇਵਾ ਲੈਣ ਆਏ ਆ, ਹਨਾ।
ਸੇਵਾ ਲੈਣ ਆਏ ਆ, ਹਾਂ, ਵੀ ਘਰ ਵਾਲੀ ਦਾ ਨਾਂ ਵੀ ਤਾਂ ਚੰਦਾ।
ਹਾਂ, ਉਹ ਜਿਵੇਂ ਸਾਡੇ ਹੁਣ ਬੌਡੀ ਹੁੰਦਾ ਸੀਗਾ, ਉਹਦਾ ਨਾਂ ਹੁੰਦਾ ਸੀਗਾ, ਉਹ ਹੰਸਾ ਸੀਗਾ, ਉਹਦੇ ਘਰ ਵਾਲੀ ਦਾ ਨਾਂ ਸੀਗਾ ਸ਼ਾਂਤੀ।
ਹੂੰ ਹੂੰ। ਅੱਛਾ ਜੀ।
ਹੁਣ ਵੀ ਮੁੰਡੇ ਮੋਗੇ ਲਾਉਂਦੇ ਆ ਫਰੂਟ, ਫਰੂਟ ਦਾ ਹੀ ਕੰਮ ਸੀ ਪਹਿਲਾਂ ਤੋਂ ਉਹਦਾ।
ਹੂੰ ਹੂੰ ਹੂੰ
ਤੋ ਜੇ ਕਿਸੇ ਨੇ ਕਹਿਣਾ ਹਾਂ ਬਈ ਮੈਨੂੰ ਪਾ ਦੇ ਕੇਲੇ, ਮੈਨੂੰ ਪਾ ਦੇ ਕੇ, ਇੱਕ ਕਿਹੜਾ ਕੋਲੇ ਕੋਈ ਨਾ, ਕਹਿੰਦਾ ਸ਼ਾਂਤੀ ਨਾਲ ਖੜ ਜਾਓ।
ਹੂੰ। ਅੱਛਾ।
ਕਹਿੰਦਾ ਡੰਡਾ ਦੀਂਦਾ ਐ ਕਿਵੇਂ ਖੜ ਜਾਓਗੇ ਸ਼ਾਂਤੀ ਨਾਲ?
ਹਾਂ
ਉਹ ਕਹਿੰਦਾ ਕਿਉਂ ਹੁਣ ਟਪੂਸੀਆਂ ਮਾਰਨ ਲੱਗ ਜਗੇ?
ਹਾਂ
ਉਹ ਮੈਂ ਕਿਹਾ ਨਹੀਂ ਭਰਾਵਾ ਸ਼ਾਂਤੀ, ਮੈਂ ਕਿਹਾ ਉਧਰ ਮਾਂਟੀ ਦਾ ਨਾਂ।
ਹਾਂ।
ਕਹਿੰਦਾ ਉਹਦੇ ਨਾਲ ਨਹੀਂ ਖੜਨ ਦੇਣਾ ਅਗਲੇ ਨੇ।
ਠੀਕ ਆ, ਸਹੀ ਆ ਜੀ।
ਹੈਂ ਸ਼ਾਂਤੀ, ਨਾਮਾਂ 'ਚ ਬੜਾ ਫਰਕ ਹੁੰਦਾ ਏ, ਕਈ ਵਾਰੀ ਗਲਤ ਹੋ ਜਾਂਦੀਆਂ ਗੱਲਾਂ ਹਨਾ।
ਹੂੰ ਹੂੰ
ਨਾਂ ਵੈਸੇ ਦੇਖ ਕੇ ਰੱਖਣਾ ਚਾਹੀਦਾ ਬੰਦੇ ਨੂੰ ਯਾਰ।
ਜਿਵੇਂ ਆਪਣੇ ਪਿੰਡ 'ਚ ਰਾਮ ਤੇ ਰਤਨ ਆ, ਆਪਣੇ ਹੁਣ ਪਿੰਡਾਂ 'ਚ ਆਮ ਹੀ ਕਹਿੰਦੇ ਰਾਮ ਨਾਲ ਬਹਿ ਜਾਓ, ਕਹਿੰਦੇ ਨਹੀਂ ਮੈਂ ਰਾਮ ਨਾਲ ਕਿਹਾ, ਮੈਂ ਰਤਨ ਨਾਲ ਬੈਠੂੰ।
ਹਾਂ ਹਾਂ ਹਾਂ, ਆਹੋ, ਹੁਣ ਰਾਮ ਤੇ ਰਤਨ ਆ ਹਨਾ।
ਹੈਂ। ਹੂੰ।
ਤੇ ਉਹ ਹੁਣ ਜਦੋਂ ਜਨਾਨੀ ਲੜ ਪਈ, ਰਤਨ ਦੇ ਘਰ ਵਾਲੀ ਲੜ ਪਈ ਭਾਈ, ਤੇ ਜਦੋਂ ਹੁਣ ਪੰਚਾਇਤ ਗਈ, ਉਹ ਕਹਿੰਦੇ ਭਾਈ ਬੀਬਾ ਤੂੰ ਆਰਾਮ ਨਾਲ ਬਹਿ ਜਾ।
ਹੂੰ। ਹੂੰ।
ਉਹ ਕਹਿੰਦੀ ਲੈ ਦੱਸ, ਸਾਰੀ ਪੰਚਾਇਤ ਕਮਲੀ ਆ, ਮੈਂ ਰਤਨ ਨਾਲ ਬੈਠੂੰ, ਮੈਂ ਆਰਾਮ ਨਾਲ ਕਾਹਤੋਂ ਬੈਠਾਂ ਭਾਈ, ਮੈਂ ਰਤਨ ਨਾਲ ਬੈਠੂੰ।
ਹੂੰ। ਹਾਂ, ਮੈਂ ਰਤਨ ਦੇ ਘਰ ਵਾਲੀ ਜਨਾਨੀ।
ਉਹ ਕਹਿੰਦਾ ਚੰਗਾ ਬੀਬਾ ਰਤਨ ਨਾਲ ਬਹਿ ਜਾ, ਪਰ ਬਹਿ ਜਾ ਚੁੱਪ ਕਰਕੇ।
ਹੂੰ। ਹਾਂ।
ਉਹੀ ਇਹ ਗੱਲਾਂ ਬਹੁਤ ਪੁਰਾਣੀਆਂ ਇਹ ਚੱਲਦੀਆਂ ਹੁੰਦੀਆਂ ਸੀ ਪਹਿਲਾਂ ਹਨਾ।
ਹੂੰ, ਸਹੀ ਗੱਲ ਆ ਜੀ। ਹੂੰ।
ਇੱਕ ਨਾ ਮਤਲਬ ਕਿ ਆਪਾਂ ਕਹਿ ਦਿੰਦੇ ਆ ਬੰਦਾ ਗਰੀਬ ਹੈ,
ਹੂੰ।
ਕਈ ਵਾਰੀ ਤੁਹਾਨੂੰ ਨਾ ਕਿਸੇ ਦਾ ਤਾਨਾ ਮਾਰਿਆ ਅਮੀਰ ਬਣਾ ਦਿੰਦਾ ਬਾਈ।
ਬਿਲਕੁਲ ਜੀ।
ਉਹ ਕਿਵੇਂ ਬਣਾਉਂਦਾ ਹੈ?
ਹੂੰ।
ਮੈਂ ਨਾ ਇੱਕ ਮਿਸਾਲ ਦਿੰਨਾ ਤੈਨੂੰ ਛੋਟੀ ਜੀ, ਵੀ ਇੱਕ ਬੰਦਾ ਰੇਲਵੇ ਸਟੇਸ਼ਨ ਤੇ ਭੀਖ ਮੰਗਦਾ ਸੀ।
ਹੂੰ। ਅੱਛਾ ਜੀ। ਹੂੰ, ਕਹਾਣੀ ਆ।
ਹਾਂ, ਉਹ ਭੀਖ ਮੰਗਦਾ ਤੇ ਬਾਬਾ ਰੋਜ਼ ਭੀਖ ਮੰਗਣੀ ਉਹਨੇ।
ਹੂੰ। ਅੱਛਾ ਜੀ।
ਇੱਕ ਦਿਨ ਇੱਕ ਬੰਦਾ ਆਇਆ, ਚੰਗਾ ਪੈਂਟ ਕੋਟ ਪਾਇਆ ਹਨਾ, ਲੰਬਾ ਲੰਜਾ, ਚੰਗਾ ਵਪਾਰੀ ਬੰਦਾ, ਤੇ ਉਹਨੇ ਉਹ ਤੋਂ ਵੀ ਭੀਖ ਮੰਗੀ, ਉਹਨੇ ਨਹੀਂ ਦਿੱਤੀ।
ਹੂੰ। ਹੂੰ। ਅੱਛਾ।
ਉਹ ਕਹਿੰਦਾ ਵੀ ਮੈਂ ਵਪਾਰੀ ਬੰਦਾ, ਤੂੰ ਮੈਨੂੰ ਕੀ ਦੇਵੇਂਗਾ?
ਹੂੰ। ਹੂੰ।
ਮੈਂ ਜੇ ਤੈਨੂੰ ਭੀਖ ਦੇਵਾਂ, ਮੂਹਰੇ ਪੈਸੇ ਦੇਵਾਂ, ਤੂੰ ਮੈਨੂੰ ਕੀ ਦੇਵੇਂਗਾ?
ਹਾਂ, ਵਪਾਰੀ ਤਾਂ ਲੈਣ ਦੇਣ ਕਰਦਾ ਚੀਜ਼ਾਂ ਦਾ।
ਉਹ ਕਹਿੰਦਾ ਵੀ ਮੈਂ ਤਾਂ ਕੀ ਦੇਣਾ ਬਈ, ਮੈਂ ਤਾਂ ਭਿਖਾਰੀ ਬੰਦਾ ਯਾਰ। ਉਹ ਕਹਿੰਦਾ ਨਾ ਨਾ ਨਾ, ਫੇਰ ਨਹੀਂ।
ਹੂੰ। ਹੂੰ।
ਕਹਿੰਦਾ ਅਸੀਂ ਵਪਾਰੀ ਹਾਂ, ਲੈਣ ਦੇਣ 'ਚ ਵਿਸ਼ਵਾਸ ਰੱਖਦੇ ਹਾਂ ਹਨਾ, ਤੂੰ ਮੈਨੂੰ ਕੁਛ ਦੇ, ਮੈਂ ਤੈਨੂੰ ਦਿੰਦਾ, ਫੇਰ ਇਹ ਤਾਂ ਵਪਾਰ ਹੈ ਇੱਥੇ, ਇੱਥੇ ਆਏ ਨਹੀਂ।
ਹੂੰ। ਹੂੰ। ਹਾਂ। ਠੀਕ ਆ।
ਉਹ ਕਹਿ ਕੇ ਟ੍ਰੇਨ ਚੜ੍ਹ ਗਿਆ।
ਹਾਂ।
ਭਿਖਾਰੀ ਦੇ ਹੁਣ ਦਿਮਾਗ ਤੇ ਵੱਜੀ ਉਹ ਗੱਲ।
ਹਾਂ।
ਉਹ ਹੁਣ ਸੋਚੀ ਗਿਆ, ਸੋਚੀ ਗਿਆ ਵੀ ਮੈਨੂੰ ਲੋਕ ਭੀਖ ਤਾਂ ਹੀ ਨਹੀਂ ਦਿੰਦੇ ਯਾਰ, ਇਹ ਕੋਈ ਦੇਣ ਲੈਣ ਵਾਲੀ ਗੱਲ ਵਿਚਾਲੇ ਆ ਕੋਈ, ਇਹ ਗੱਲ ਪੂਰੀ ਕਰਨੀ ਪਊ।
ਹਾਂ, ਉਧਰ ਲਾ ਲਈ ਉਹਨੇ ਗੱਲ। ਹਾਂ। ਹਾਂ।
ਸੋਚਦਾ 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 ਦਿਮਾਗ ਤੇ ਜਾਣੀ ਯਾਰ ਪੂਰੇ ਦਾ ਪੂਰਾ ਹੀ ਉਹਦੇ ਦਿਮਾਗ ਖਰਾਬ ਕਰ ਲਿਆ ਉਹਦਾ।
ਅੱਛਾ, ਸੋਚੀ ਗਿਆ ਵੀ ਮੈਂ ਕੀ ਦੇਵਾਂ।
ਹਾਂ, ਤੇ ਅਖੀਰ ਉਹਨੂੰ ਨਾ ਫੁੱਲ ਦਿਸੇ ਨੇੜੇ ਤੇੜੇ ਰੇਲਵੇ ਨਾਲ ਸਟੇਸ਼ਨ ਦੇ।
ਅੱਛਾ ਜੀ। ਹੂੰ, ਬੋਲ ਲੱਗੇ।
ਉਹਨੇ ਨਾ ਫੁੱਲ ਤੋੜੇ ਥੋੜੇ ਜਿਹੇ, ਇਕੱਠੇ ਕਰਕੇ ਬੰਨ੍ਹ ਲਿਆ ਕਰੇ ਫੁੱਲ, ਤੇ ਫੁੱਲ ਦੇ ਦਿਆ ਕਰੇ ਜਿਹੜਾ ਭੀਖ ਦਿਆ ਕਰੇ।
ਹੂੰ। ਹੂੰ।
ਉਹ
ਹੂੰ।
ਫੁੱਲ ਦਿਆ ਕਰੇ, ਅਗਲਾ ਪੈਸੇ ਦੇ ਦਿਆ ਕਰੇ, ਫੁੱਲ ਦਿਆ ਕਰੇ, ਅਗਲਾ ਪੈਸੇ ਦੇ ਦਿਆ ਕਰੇ ਹਨਾ।
ਅੱਛਾ।
ਯਾਨੀ ਉਹ ਵਾਧੂ ਫੁੱਲ ਵੀ ਐਵੇਂ ਨੇੜੇ ਤੇੜੇ ਕੁੱਤਾ ਫੁੱਲ ਕੋਈ ਵੀ ਇਕੱਠੇ ਕਰ ਲੈਣੇ ਉਹਨੇ, ਸਭ ਤੋੜ ਲੈਣੇ ਫੁੱਲ ਉਹਨੇ।
ਹਾਂ, ਤੋੜ ਲੈਂਦਾ ਸੀ ਉਹ। ਹਾਂ।
ਤੇ ਇੱਕ ਦਿਨ ਛੇ ਮਹੀਨੇ ਗੁਜ਼ਰੇ, ਉਹਨੂੰ ਉਹ ਉਹ ਬੰਦਾ ਫੇਰ ਮਿਲ ਪਿਆ ਟ੍ਰੇਨ 'ਚ।
ਹੂੰ। ਉਹੀ ਵਪਾਰੀ।
ਉਹਨੇ ਉਹਨੂੰ ਫੁੱਲ ਦਿੱਤੇ।
ਹੂੰ।
ਕਹਿੰਦਾ ਲੈ ਅੱਜ ਮੈਂ ਤੈਨੂੰ ਦਿੰਨਾ ਫੁੱਲ,
ਹੂੰ। ਹੂੰ। ਹੂੰ।
ਲਿਆ ਪੈਸੇ ਦੇ ਭੀਖ ਅੱਜ।
ਹਾਂ। ਹਾਂ।
ਉਹ ਕਹਿੰਦਾ ਹੁਣ ਤੂੰ ਵਪਾਰੀ ਬਣ ਗਿਆ, ਹਨਾ, ਹੁਣ ਤੂੰ ਉਹ ਬੰਦਾ ਨਹੀਂ ਰਿਹਾ, ਭਿਖਾਰੀ ਨਹੀਂ ਰਿਹਾ, ਹੁਣ ਤੂੰ ਵਪਾਰੀ ਬਣ ਗਿਆ।
ਹਾਂ। ਹਾਂ, ਵੀ ਹੁਣ ਤੂੰ ਵੀ ਹਾਂ ਵਪਾਰੀ ਬਣ ਗਿਆ, ਵੀ ਤੂੰ ਵੀ ਮੈਨੂੰ ਫੁੱਲ ਦੇ ਰਿਹਾ ਹੈ, ਮੈਂ ਤੈਨੂੰ ਭੀਖ ਦੇ ਰਿਹਾ ਤਾਂ।
ਹਾਂ, ਉਹ ਵੀ ਉਹਦੇ ਦਿਲ 'ਚ ਘਰ ਕਰ ਗਈ ਗੱਲ, ਵਪਾਰੀ ਬਣ ਗਿਆ, ਵੀ ਮੈਂ ਵਪਾਰੀ ਬਣ ਗਿਆ।
ਹਾਂ। ਹਾਂ।
ਉਹ ਜਦੋਂ ਉਤਰਿਆ ਰੇਲਵੇ ਸਟੇਸ਼ਨ ਤੇ ਹੁਣ ਹਨਾ, ਜਦੋਂ ਭੀਖ ਮੰਗ ਕੇ, ਉਹਨੇ ਕਹਾ ਅਸਮਾਨ ਵੱਲ ਮੂੰਹ ਕਰਕੇ ਕਿਹਾ, ਉਹ ਕਹਿੰਦਾ ਵੀ ਮੈਂ ਭਿਖਾਰੀ ਨਹੀਂ, ਮੈਂ ਵਪਾਰੀ ਹਾਂ।
ਹੂੰ। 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 ਠੀਕ ਆ, ਮਨ ਚ ਆਪਦੇ ਚ ਧਾਰ ਲਈ।
ਉਹ ਜਿਹੜੇ ਨੇੜੇ ਤੇੜੇ ਸੁਣਦੇ ਸੀ ਉਹ ਕਹਿੰਦੇ ਵੀ ਪਾਗਲ ਹੋ ਗਿਆ ਸਾਲਾ, ਹਿੱਲ ਗਿਆ।
ਹਾਂ। ਹਾਂ।
ਹਿੱਲਿਆ ਕਾਹਨੂੰ, ਪਰ ਉਹਦੇ ਦਿਮਾਗ 'ਚ ਗੱਲ ਘਰ ਕਰ ਗਈ।
ਹਾਂ। ਘਰ ਕਰ ਗਈ, ਪ੍ਰਣ ਕਰ ਲਿਆ ਉਹਨੇ ਜਾਣੀ ਕਿ।
ਉਹ ਠੋਕਰਾਂ ਹੀ ਮਾਰਦਾ ਸੀ।
ਹੂੰ।
ਪਹਿਲਾਂ ਮਾਰੀ ਤਾਂ ਉਹਨੇ ਫੁੱਲ ਵੇਚਣ ਲਾਤਾ, ਹੁਣ ਦੂਜੀ ਮਾਰੀ ਵਪਾਰੀ ਵਾਲੀ।
ਹੂੰ। ਹੂੰ।
ਫੇਰ ਉਹਨੇ ਜਿੰਨੇ ਪੈਸੇ ਇਕੱਠੇ ਹੋਏ ਸੀਗੇ ਉਹਦੇ ਫੁੱਲ ਖਰੀਦੇ, ਫੁੱਲ ਵੇਚੇ, ਫੁੱਲ ਵਿਕੇ, ਫੇਰ ਹੋਰ ਵੇਚੇ, ਹੋਰ ਵਿਕੇ, ਹੋਰ ਲਿਆਂਦੇ, ਹੋਰ ਵੇਚੇ, ਹੋਰ ਮੁੜ ਕੇ ਬੰਦੇ ਲਾਤੇ ਵੇਚਣ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ, ਮੁੜ ਕੇ ਕੰਮ ਚੱਲ ਪਿਆ,
ਹੂੰ। ਅੱਛਾ। ਹਾਂ। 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 ਹਾਂ, ਫੁੱਲਾਂ ਦਾ ਹੀ ਕਾਰੋਬਾਰ।
ਫੁੱਲਾਂ ਦਾ ਵਪਾਰੀ ਬਣ ਗਿਆ। ਇੱਕ ਦਿਨ ਉਹੀ ਬੰਦਾ ਬਿਜ਼ਨਸ ਕਲਾਸ ਦੇ ਵਿੱਚ ਬੈਠਾ ਹੈ, ਏ ਕਲਾਸ ਦੇ ਵਿੱਚ, ਨਾਲ ਉਹੀ ਬੰਦਾ ਬਹਿ ਗਿਆ ਆ ਕੇ।
ਅੱਛਾ। ਹਾਂ। ਹਾਂ।
ਉਹ ਕਹਿੰਦਾ ਵੀ ਪਹਿਚਾਨਿਆ? ਕਹਿੰਦਾ ਨਹੀਂ।
ਹਾਂ, ਉਹੀ ਪੁਰਾਣਾ ਵਪਾਰੀ।
ਕਹਿੰਦਾ ਇਹ ਤੋਂ ਪਹਿਲਾਂ ਆਪਾਂ ਦੋ ਵਾਰੀ ਮਿਲ ਚੁੱਕੇ ਹਾਂ, ਤੀਸਰੀ ਮੁਲਾਕਾਤ ਹੈ।
ਅੱਛਾ।
ਉਹ ਕਹਿੰਦਾ ਵੀ ਨਹੀਂ, ਆਪਣੀ ਤਾਂ ਪਹਿਲੀ ਹੈ ਜੀ। ਕਹਿੰਦਾ ਨਾ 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 ਨਾ, ਆ ਭੇਸ 'ਚ ਤੀਜੀ ਹੈ ਨਾ, ਦੋ ਵਾਰੀ ਹੋਰ ਭੇਸ 'ਚ ਮਿਲੇ ਸੀ ਆਪਾਂ, ਤੂੰ ਨਹੀਂ ਪਹਿਚਾਣ ਪਾਵੇਂਗਾ।
ਹਾਂ। ਹਾਂ। ਅੱਛਾ। ਹਾਂ।
ਕਹਿੰਦਾ ਮੈਂ ਉਹ ਭਿਖਾਰੀ ਹਾਂ
ਹਾਂ।
ਭੀਖ ਵਾਲਾ, ਇਹਨੂੰ ਪਹਿਲਾਂ ਤੂੰ ਕਹਿੰਦੇ ਕੀ ਦੇਗਾ, ਦੂਜੇ ਨੂੰ ਫੁੱਲ ਲੈ ਕੇ ਗਿਆ ਸੀ।
ਹਾਂ। ਹਾਂ, ਠੀਕ ਆ।
ਅੱਛਾ, ਉਹ ਕਹਿੰਦਾ ਅੱਜ, ਕਹਿੰਦਾ ਅੱਜ ਕੱਲ੍ਹ ਆਪਣਾ ਵਪਾਰ ਹੈ ਫੁੱਲਾਂ ਦਾ, ਮੈਂ ਵਪਾਰੀ ਹਾਂ।
ਹਾਂ, ਇਹ ਹੈ। ਠੀਕ ਆ, ਬਿਜ਼ਨਸਮੈਨ ਬਣ ਗਿਆ ਸੀ ਬਹੁਤ ਤਕੜਾ।
ਹਾਂ ਠੀਕ ਹੈ ਨਾ। ਉਹ ਕਹਿੰਦਾ ਵੀ ਕਿਆ ਬਾਤ ਹੈ ਯਾਰ।
ਹਾਂ। ਹਾਂ।
ਉਹ ਕਹਿੰਦਾ ਵੀ ਕਿਵੇਂ? ਉਹ ਕਹਿੰਦਾ ਵੀ ਫਲਾਨਾ ਸਿੰਘ ਫੁੱਲਾਂ ਵਾਲਾ ਮੈਂ ਹੀ ਆ, ਉਹ ਮੇਰੀ ਕੰਪਨੀ ਹੈ।
ਇਹ ਠੀਕ ਆ।
ਉਹ ਕਹਿੰਦਾ ਕਿਆ ਬਾਤ ਹੈ ਯਾਰ।
ਹਾਂ।
ਕਹਿੰਦਾ ਅਸੀਂ ਤਾਂ ਆਪ ਤੁਹਾਡੀ ਕੰਪਨੀ ਨਾਲ ਹੀ ਕੰਟਰੈਕਟ ਕਰਨਾ ਹੈ।
ਇਹ
ਦੇਖੋ, ਮਾਰੀ ਠੋਕਰ ਬੰਦੇ ਨੂੰ ਵਪਾਰੀ ਬਣਾਤਾ
ਵਪਾਰੀ ਬਣਾਤਾ, ਸਹੀ ਗੱਲ ਆ।
ਹੈ,
ਆ ਵੀ ਸੋਚ ਬਦਲ ਲਈ, ਕਿੱਥੇ ਉਹਨੇ ਉਹੀ, ਹਾਂ ਵੀ ਕਿੱਥੇ ਉਹਨੇ ਉਹੀ ਸੋਚਿਆ ਵੀ ਮੈਂ ਤਾਂ ਭੀਖ ਮੰਗਣੀ, ਭੀਖ ਮੰਗ ਕੇ ਗੁਜ਼ਾਰਾ ਕਰਨਾ।
ਸੋਚ ਬਦਲਤੀ।
ਕਿੱਥੇ ਉਹਦੀ ਗੱਲ ਘਰ ਕਰ ਗਈ ਵੀ ਨਹੀਂ ਯਾਰ, ਮੈਂ ਇਹਦੇ ਉੱਪਰ ਵੀ ਉੱਠ ਸਕਦਾ ਹਨਾ।
ਉੱਠ ਸਕਦਾ ਹੈ,
ਹਾਂ।
ਕੋਈ ਵੱਡੀ ਗੱਲ ਨਹੀਂ।
ਨਾ, ਕੋਈ ਵੱਡੀ ਗੱਲ ਨਹੀਂ, ਮੰਨਣ ਤੇ ਆਪਦੇ ਆਪ ਨੂੰ, ਹਨਾ ਜੀ।
ਯਾਰ ਹੁਣ ਇੱਕ ਪਿੰਡ ਦੇ ਵਿੱਚ ਇੱਕ ਬੱਚਾ ਰਹਿੰਦਾ ਸੀ,
ਹਾਂ।
ਮਾਂ ਪਿਓ ਨਾਲ ਰਹਿੰਦਾ ਸੀ, ਗਰੀਬੀ ਅੱਤ ਦੀ ਸੀ।
ਹਾਂਜੀ। ਹਾਂ।
ਤੇ ਛੋਟਾ ਹੀ ਸੀ ਵਿਚਾਰਾ ਤੇ ਮਾਂ ਪਿਓ ਮਰ ਗਏ।
ਹਾਂ। ਅੱਛਾ ਜੀ।
ਮਾਂ ਪਿਓ ਮਰ ਗਏ ਤਾਂ ਅਨਾਥ ਹੋ ਗਿਆ।
ਅਨਾਥ ਹੋ ਗਿਆ। ਹਾਂ।
ਤੇ ਪਿੰਡ ਵਾਲੇ ਟਿੱਚਰਾਂ ਕਰਨ ਲੱਗ ਗਏ,
ਹਾਂ।
ਠੋਕਰਾਂ ਮਾਰਨ ਲੱਗ ਗਏ।
ਅੱਛਾ, ਉਹ ਹਾਂ ਜਦੋਂ ਮਾਰਦੇ।
ਉਹ ਸੋਚਣ ਲੱਗ ਗਿਆ ਵੀ ਮਨਾ ਇਹਨਾਂ ਨੇ ਕਾਮਯਾਬ ਨਹੀਂ ਹੋਣ ਦੇਣਾ।
ਹੂੰ।
ਤੇ ਪਿੰਡ ਵਾਲੇ ਜਾਣੀ ਜਿੱਧਰ ਨੂੰ ਜਾਵੇ ਟੀਚਰਾਂ, ਜਿੱਧਰ ਨੂੰ ਜਾਵੇ ਟੀਚਰਾਂ, ਹਨਾ।
ਆਹ ਵੀ ਮਾਂ ਪਿਓ ਹੈ ਨਹੀਂ ਸੀ, ਠੋਕਰਾਂ ਹੀ ਵੱਜਦੀਆਂ।
ਤੇ ਉਹ ਕਹਿੰਦਾ ਯਾਰ ਵੀ ਇਸ ਪਿੰਡ ਨੂੰ ਤਾਂ ਛੱਡਣਾ ਪਊ, ਵੀ ਇਹ ਪਿੰਡ ਨੂੰ ਨਹੀਂ, ਪਰ ਕਹਿੰਦਾ ਕਾਮਯਾਬ ਹੋ ਕੇ ਦਿਖਾਉਣਾ ਇਹਨਾਂ ਨੂੰ।
ਹਾਂ। ਹਾਂ। ਹੂੰ।
ਉਹਨੇ ਕਿਤੇ ਬਚਪਨ 'ਚ ਕਹਿਤਾ ਵੀ ਮੈਂ ਬਹੁਤ ਵੱਡਾ ਬੰਦਾ ਬਣੂੰਗਾ, ਹਨਾ।
ਹੂੰ। ਹੂੰ।
ਉਹ ਗੱਲ ਨੂੰ ਲੈ ਕੇ ਮਜ਼ਾਕ ਕਰਨ ਲੱਗ ਗਏ ਵੀ ਕੱਪੜੇ ਜੁੜਦੇ ਨਹੀਂ, ਬੰਦਾ ਵੱਡਾ ਬਣੂਗਾ, ਇਹ ਐਂ ਬਣੂਗਾ, ਹਨਾ।
ਹੂੰ। ਵੱਡਾ ਬਣੂਗਾ।
ਇੱਕ ਦਿਨ ਫਿਰ ਉਹ ਵਿਚਾਰਾ ਰੇਲਵੇ ਸਟੇਸ਼ਨ 'ਤੇ ਜਾਂਦਾ, ਕੋਲੇ ਪੈਸੇ ਵੀ ਹੈ ਨਹੀਂ,
ਅੱਛਾ ਜੀ।
ਪਿੰਡਾਂ ਦਾ ਰੇਲਵੇ ਸਟੇਸ਼ਨ ਸੀਗਾ।
ਹਾਂ।
ਤੇ ਉਹਨੇ ਦੇਖਿਆ ਤੇ ਮਾਲ ਗੱਡੀ ਖੜ੍ਹੀ ਆ, ਉਹ ਮਾਲ ਗੱਡੀ ਦੇ ਡੱਬੇ 'ਚ ਵੜ ਕੇ ਬਹਿ ਗਿਆ।
ਹਾਂ। ਹਾਂ, ਲੋਕੇ।
ਤਾਂ ਲੁੱਕ ਕੇ ਬਹਿ ਗਿਆ, ਬੋਰੀਆਂ ਨਾਲ ਲਾ ਕੇ। ਉਹਨੇ ਕਿਹਾ ਵੇਖੀ ਜਾਊ ਕਿੱਧਰ ਨੂੰ ਜਾਂਦੀ ਹੈ।
ਹਾਂ।
ਉਹ ਚੱਲੀ ਗਈ, ਚੱਲੀ ਗਈ, ਜਦੋਂ ਦੂਜੇ ਦਿਨ ਖੜ੍ਹੀ ਜਾ ਕੇ, ਜਦੋਂ ਉਹਨੇ ਦੇਖਿਆ ਬਿਲਡਿੰਗਾਂ ਹੀ ਬਿਲਡਿੰਗਾਂ ਵੱਡੀਆਂ ਵੱਡੀਆਂ, ਉਹਨੇ ਕਿਹਾ ਵੀ ਹੁਣ ਪਿੰਡੋਂ ਦੂਰ ਆ ਗਏ, ਉੱਤਰ ਚੱਲ।
ਹਾਂ। ਵੱਡੇ ਸ਼ਹਿਰ 'ਚ ਗਏ ਫਿਰ। ਹਾਂ।
ਉੱਤਰ ਗਿਆ, ਉੱਤਰ ਕੇ ਰੇਲਵੇ ਸਟੇਸ਼ਨ 'ਤੇ ਬਹਿ ਗਿਆ ਤੇ ਭੁੱਖ ਆਖੇ ਤੇਰਾ ਦੇਣਾ ਕੀ ਹੈ, ਜਵਾਕ ਸੀ ਉੱਤੋਂ, ਭੁੱਖ ਅੰਤਾਂ ਦੀ।
ਹਾਂ। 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 ਹਾਂ, ਨਹੀਂ ਬਰਦਾਸ਼ਤ ਹੁੰਦੀ।
ਤੇ ਹੁਣ ਵੱਡੇ ਸ਼ਹਿਰਾਂ 'ਚ ਕਿਹੜਾ ਕਿਹਨੂੰ ਪਛਾਣਦਾ ਬਈ।
ਹਾਂ।
ਉਹ ਕਹਿੰਦਾ ਬੈਠੇ ਬੈਠੇ ਤੇ ਕੁਲੀ ਭਲਾ ਮਾਨਸ ਸੀ ਵਿਚਾਰਾ, ਉਹਦੀ ਨਿਗਾਹ ਪੈ ਗਿਆ।
ਅੱਛਾ। ਹਾਂ, ਗੋਲੀ ਸਮਾਨ ਚੱਕਣ ਵਾਲੇ।
ਉਹਨੇ ਆ ਕੇ ਪੁੱਛਿਆ ਉਹਨੂੰ, ਕਹਿੰਦਾ ਵੀ ਭਗਤਾ ਕਿਵੇਂ ਬੈਠਾ ਬੱਚਾ, ਤੂੰ ਇਕੱਲਾ ਹੀ ਬੈਠਾ?
ਹਾਂ। ਹੂੰ। ਹੂੰ।
ਕਹਿੰਦਾ ਜੀ ਐਂ ਕਰਕੇ ਆਹ ਗੱਲ ਆ, ਮੈਂ ਅਨਾਥ ਹਾਂ
ਹੂੰ।
ਤੇ ਮੈਂ ਕੰਮ ਦੀ ਭਾਲ 'ਚ ਇੱਥੇ ਆਇਆ, ਮੈਂ ਵੱਡਾ ਬੰਦਾ ਬਣਨਾ ਚਾਹੁੰਦਾ।
ਹੂੰ। ਹੂੰ।
ਉਹ ਕਹਿੰਦਾ ਵੀ ਗੱਲ ਇਹ ਹੈ ਵੀ ਇੱਥੇ ਤਾਂ ਤੈਨੂੰ ਕਿਸੇ ਨੇ ਫਰੀ ਰੋਟੀ ਨਹੀਂ ਦੇਣੀ,
ਹੂੰ। ਹੂੰ। ਉਹ ਵੀ ਵੱਡਾ, ਹੂੰ, ਵੱਡਾ ਸ਼ਹਿਰ ਆ।
ਕਿਸੇ ਨੇ ਰਹਿਣ ਨਹੀਂ ਦੇਣਾ, ਵੱਡਾ ਸ਼ਹਿਰ ਹੈ, ਵੀ ਇੱਥੇ ਤਾਂ ਕੋਈ ਕਿਸੇ ਨੂੰ ਮੁਫਤ ਨਹੀਂ ਦਿੰਦਾ।
ਹੂੰ। ਹੂੰ।
ਉਹ ਕਹਿੰਦਾ ਵੀ ਫੇਰ ਉਹ ਕਹਿੰਦਾ ਵੀ ਭਗਤਾ ਜੇ ਤਾਂ ਹੁਣ ਪੰਜਾਬ 'ਚ ਜਾ ਵੜਾ, ਫਰੀ ਖਾ ਲਾ, ਪਲ ਜਾਏਗਾ ਤੂੰ।
ਹੂੰ। ਹੂੰ। ਹੂੰ।
ਪੰਜਾਬ ਤੋਂ ਬਿਨਾਂ ਤਾਂ ਹੋਰ ਧਰਤੀ 'ਤੇ ਕਿਤੇ ਨਹੀਂ ਪਲ ਸਕਦਾ ਬੰਦਾ, ਫਰੀ ਜਮੀ ਰੋਟੀ ਤੋਂ ਬਿਨਾਂ, ਹਾਂ ਉੱਥੇ ਹੀ ਮਿਲ ਸਕਦੀ ਰੋਟੀ ਤਾਂ।
ਹੂੰ। ਸਹੀ ਗੱਲ ਆ ਜੀ। ਹਾਂ, ਇੱਥੇ ਗੁਰਦੁਆਰੇ ਲੰਗਰ ਲੱਗਦਾ।
ਉਹ ਕਹਿੰਦਾ ਇੱਥੇ, ਕਹਿੰਦਾ ਇੱਥੇ ਫਿਰ ਜਾਂ ਤੂੰ ਮੇਰੇ ਨਾਲ ਹੀ ਕੁਲੀ ਦਾ ਕੰਮ ਕਰ ਲਾ, ਹਲਕਾ ਫੁਲਕਾ ਕੰਮ ਕਰੀ ਚੱਲੀ।
ਹਾਂ।
ਉਹ ਕਹਿੰਦਾ ਦੇ ਦੇ।
ਹਾਂ। ਹਾਂ।
ਉਹਨੇ ਕੰਮ ਦੇਤਾ, ਉਹਦੇ ਨਾਲ ਲੱਗ ਗਿਆ।
ਹਾਂ। ਸਮਾਨ ਢੋ ਢਵਾਈ ਸੀ।
ਸਮਾਨ ਨਾਲ ਹੀ ਮਾੜਾ ਮੋਟਾ ਸਮਾਨ ਛੋਟਾ ਮੋਟਾ ਲੈ ਜਾਂਦਾ ਸੀ।
ਹਾਂ।
ਚਲੋ ਕੋਈ ਤਰਸ ਖਾ ਕੇ ਫੜਾ ਆਉਂਦਾ ਸੀ, ਕਿਵੇਂ ਪੈਸੇ ਦੇ ਦਿੰਦਾ ਸੀ, ਨਿੱਕਾ ਆ।
ਹਾਂ। ਹਾਂ, ਜਵਾਕ ਆ।
ਇੱਕ ਦਿਨ ਇੱਕ ਵਪਾਰੀ ਉਤਰਿਆ ਕੋਈ, ਉਹਦੀ ਨਜ਼ਰ ਪੈ ਗਈ ਉਹ 'ਤੇ ਬੱਚੇ 'ਤੇ ਸੇਠ ਦੀ।
ਹਾਂ। ਅੱਛਾ ਜੀ।
ਉਹ ਕਹਿੰਦਾ ਲਿਆਓ ਸੇਠ ਜੀ ਸਮਾਨ ਫੜਾ ਦਿਓ ਮੈਨੂੰ।
ਹਾਂ।
ਉਹ ਕਹਿੰਦਾ ਨਹੀਂ ਯਾਰ ਇਹਦਾ ਬੈਗ ਵੱਡਾ, ਤੂੰ ਤਾਂ ਛੋਟਾ, ਮਿੱਧਿਆ ਜਾਏਗਾ ਸਾਲਿਆ, ਵੀ ਤੂੰ ਕਿਵੇਂ।
ਹਾਂ, ਤੂੰ ਨਿੱਕਾ। ਹਾਂ।
ਉਹ ਕਹਿੰਦਾ ਉਹਨੇ ਸਾਰੀ ਕਹਾਣੀ ਸੁਣਾਈ ਉਹਨੂੰ।
ਹਾਂ।
ਉਹ ਕਹਿੰਦਾ ਵੀ ਮੇਰਾ ਕੱਪੜੇ ਦਾ ਵਪਾਰ ਹੈ,
ਅੱਛਾ।
ਵੀ ਗੋਦਾਮ ਹੈਗਾ, ਵੀ ਤੂੰ ਉਹ ਸਾਂਭ,
ਹਾਂ, ਵੀ ਉੱਥੇ ਲੱਗ ਜਾ ਕੰਮ।
ਉੱਥੇ ਲੱਗ ਜਾ।
ਹਾਂ।
ਉਹ ਕਹਿੰਦਾ ਜੀ ਠੀਕ ਆ।
ਹਾਂ।
ਉੱਥੇ ਲੈ ਗਿਆ।
ਹਾਂ।
ਹੁਣ ਇਮਾਨਦਾਰੀ ਫੁੱਲ ਸੀ।
ਹੂੰ।
ਤੁਹਾਨੂੰ ਇਮਾਨਦਾਰੀ ਹੈ ਜਿਹੜੀ ਉਹ ਤੁਹਾਨੂੰ ਜਿਤਾ ਦਿੰਦੀ ਹੈ।
ਬਿਲਕੁਲ ਜੀ।
ਤੇ ਭਾਈ ਉੱਥੇ ਜਾ ਕੇ ਕੰਮ ਕਰਨ ਲੱਗ ਗਿਆ।
ਹਾਂ।
ਹੌਲੀ ਹੌਲੀ ਮੈਨੇਜਰ ਵੀ ਉਹੀ ਬਣ ਗਿਆ।
ਹਾਂ, ਭੇਤ ਆਉਂਦਾ ਗਿਆ ਹੌਲੀ ਹੌਲੀ।
ਉਧਰੋਂ ਉਮਰ ਵੱਡੀ ਹੁੰਦੀ ਗਈ, ਉਧਰੋਂ ਸਾਲ ਵੱਧਦੇ ਗਏ, ਉਧਰੋਂ ਐਕਸਪੀਰੀਅੰਸ ਵੱਧਦਾ ਗਿਆ, ਉਧਰੋਂ ਪੂਰਾ ਵਪਾਰੀ ਬਣਦਾ ਗਿਆ ਬਾਬਾ।
ਐਕਸਪੀਰੀਅੰਸ ਭੇਤ ਆਉਂਦਾ ਗਿਆ ਸਾਰਾ ਹਨਾ ਬੰਦਾ। ਹਾਂ।
ਅੱਜ ਹੋਰ ਕੱਲ੍ਹ ਹੋਰ, ਅੱਜ ਹੋਰ ਕੱਲ੍ਹ ਹੋਰ, ਜਾਣੀ ਸਿਖਰਾਂ ਤੇ ਪਹੁੰਚ ਗਿਆ।
ਹਾਂ।
ਉਧਰੋਂ ਉਮਰ ਪੱਚੀ ਸਾਲ ਦੀ ਹੋ ਗਈ, ਉਧਰੋਂ ਸੇਠ ਵੀ ਬੁੱਢਾ ਹੋ ਗਿਆ।
ਹਾਂ।
ਉਧਰੋਂ ਸੇਠ ਨੇ ਕਹਿਤਾ, ਕਹਿੰਦਾ ਵੀ ਬੇਟਾ ਵੀ ਤੂੰ ਹੁਣ ਆਪਦੀ ਦੁਕਾਨ ਕਰ, ਵੀ ਪੈਸੇ ਮੈਂ ਲਾ ਦਿੰਦਾ, ਹਨਾ, ਵੀ ਹੁਣ ਤੂੰ ਇੰਨੇ ਟਾਈਮ ਦਾ ਲੱਗਿਆ ਯਾਰ, ਇੰਨੇ ਸਾਲ ਹੋ ਗਏ।
ਅੱਛਾ। ਹਾਂ, ਵੀ ਤੂੰ ਨਾ ਵੀ ਇੰਨੇ ਟਾਈਮ ਦਾ ਮੇਰੇ ਕੋਲੇ ਲੱਗਾ ਏ। ਹਾਂ। ਹਾਂ।
ਉਹ ਕਹਿੰਦਾ ਵੀ ਜਿਵੇਂ ਤੁਹਾਡੀ ਮਰਜ਼ੀ ਹੈ।
ਹਾਂ।
ਉਹਨਾਂ ਨੇ ਦੁਕਾਨ ਪਾਤੀ, ਕੱਪੜਾ ਲੈਤਾ, ਤੇ ਉਹਨੇ ਉਹੀ ਗੱਲ ਡੇਢ ਦੋ ਸਾਲਾਂ 'ਚ ਐਸੀ ਕਾਮਯਾਬੀ ਫੜੀ, ਸੇਠ ਦਾ ਕਰਜ਼ਾ ਵੀ ਲਾਹ ਕੇ ਮਾਰਿਆ।
ਹਾਂ। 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 ਹਾਂ, ਓਹੋ, ਜਿਹੜੀ ਦੁਕਾਨ ਸੀ।
ਠੀਕ ਹੈ, ਤੇ ਹੌਲੀ ਹੌਲੀ ਕੱਪੜੇ ਦੀ ਫੈਕਟਰੀ ਲਾ ਲਈ ਆਪਦੀ।
ਹਾਂ। ਹੂੰ, ਕਿਆ ਬਾਤ ਹੈ ਜੀ। ਹਾਂ।
ਠੀਕ ਹੈ, ਤੇ ਹੌਲੀ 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 ਪਤਾ ਲੱਗਿਆ ਤੇ ਵੀ ਗੱਡੀਆਂ ਤੇ ਬੈਠਾ ਵਿੱਚ ਤੇ ਪਾਇਲਟ ਗੱਡੀਆਂ ਨਾਲ ਚੱਲਦੀਆਂ।
ਹਾਂ। ਹਾਂ।
ਐਸਾ ਵੱਡਾ ਬੰਦਾ ਬਣਿਆ, ਬਿਜ਼ਨਸਮੈਨ ਬਣਿਆ, ਅਡਾਨੀ ਅੰਬਾਨੀ ਵਾਂਗੂ ਸਿਖਰਾਂ ਤੇ ਪਹੁੰਚ ਗਿਆ।
ਹਾਂ। ਹਾਂ।
ਫਿਰ ਉਸੇ ਪਿੰਡ 'ਚ ਹੀ ਆਇਆ,
ਅੱਛਾ। ਹਾਂ।
ਕਹਿੰਦਾ ਮੈਂ ਉਹ ਹਾਂ।
ਠੀਕ ਆ, ਦੱਸਣ ਆਇਆ ਉਹਨਾਂ ਨੂੰ।
ਪਏ ਪਿੰਡ ਵਾਲੇ ਲਿਟਣ ਪੈਰਾਂ 'ਚ
ਹਾਂ। ਹਾਂ।
ਵੀ ਸਾਡੇ ਪਿੰਡ ਬੰਬੇ ਦਾ ਸੇਠ ਆਇਆ।
ਹਾਂ।
ਹੈਂ, ਇਹ ਨਹੀਂ ਪਤਾ ਲੱਗਦਾ ਰੱਬ ਦੇ ਰੰਗ ਹੈ।
ਹਾਂ। ਸਹੀ ਗੱਲ ਆ ਜੀ।
ਬੰਦਾ ਮਿਹਨਤ ਕਰੇ,
ਮਿਹਨਤ ਤੇ ਇਮਾਨਦਾਰੀ ਬਹੁਤ ਨਾ ਬੰਦੇ ਨੂੰ ਬੰਦੇ ਨੂੰ।
ਇਮਾਨਦਾਰੀ ਨਾਲ ਕੰਮ ਕਰੇ, ਰੱਬ ਆਪੇ ਹੀ ਚੱਕ ਲੈਂਦਾ।
ਹਾਂ, ਆਪੇ ਚੱਕ ਲੈਂਦਾ ਜੀ। ਬਿਲਕੁਲ ਜੀ।
ਠੀਕ ਹੈ ਨਾ?
ਬਿਲਕੁਲ ਜੀ।
ਹੁਣ ਕਈ ਬੰਦੇ ਮੈਨੂੰ ਕਹਿ ਦਿੰਦੇ ਆ, ਬਾਬਾ ਯਾਰ ਵੀ ਤੂੰ ਇੰਨੇ ਦੁੱਖ ਦੇਖੇ, ਆਏ ਦੇਖੇ, ਹਨਾ।
ਹਾਂ।
ਦੇਖੇ ਆ ਯਾਰ, ਪਰ ਮਨ ਨਹੀਂ ਡੁਲਾਇਆ,
ਹਾਂ। ਹਾਂ, ਮਨ ਨਹੀਂ ਡੋਲਦਾ।
ਮਨ ਨੂੰ ਸਟਰੋਂਗ ਰੱਖਿਆ,
ਹਾਂ।
ਅੱਗੇ ਵਧੀ ਗਏ, ਰਬੜ ਵਾਂਗੂ ਵਧੀ ਗਏ,
ਹਾਂ, ਵਧੀ ਗਏ, ਵਧੀ ਗਏ, ਸਹੀ ਗੱਲ ਆ ਜੀ।
ਪਿੱਛਾ ਮੁੜ ਕੇ ਨਹੀਂ ਦੇਖਿਆ।
ਹਾਂ।
ਤੇ ਜੇ ਪਿੱਛੇ ਦੇਖ ਲੈਂਦੇ ਉਦੋਂ ਡਿੱਗ ਪੈਣਾ ਸੀ।
ਹਾਂ।
ਠੀਕ ਹੈ ਨਾ? ਆਪਾਂ ਪਿੱਛੇ ਨਹੀਂ ਝਾਕੇ, ਮੈਂ ਨਹੀਂ ਝਾਕਣਾ, ਅਸੀਂ ਤਾਂ ਗਾਂਹ ਹੀ ਝਾਕਾਂਗੇ, ਪਿੱਛੇ ਸਾਡਾ ਕੰਮ ਹੀ ਕੋਈ ਨਹੀਂ ਯਾਰ।
ਸਹੀ। ਹਾਂ। ਬਿਲਕੁਲ ਜੀ। ਹਾਂ, ਕੰਮ ਨਹੀਂ ਕੋਈ, ਜੋ ਬੀਤਿਆ ਸੋ ਹੋ ਗਿਆ।
ਜਾਂ ਤਾਂ ਕਦਮ ਚੱਕੋ ਨਾ, ਜੇ ਚੱਕ ਲਿਆ ਤਾਂ ਫਿਰ ਸਿਰੇ ਲਾਓ ਯਾਰ, ਫਿਰ ਦੇਖੀ ਜਾਊ।
ਸਿਰੇ ਲਾਓ। ਹਾਂ, ਸਹੀ ਗੱਲ ਆ ਜੀ।
ਠੀਕ ਹੈ ਨਾ?
ਬਿਲਕੁਲ ਹੂੰ।
ਫੇਰ ਤਾਂ ਯਾਰ ਮੇਰੀ ਗੱਲ ਸੁਣੋ, ਜੇ ਤਾਂ ਤੁਸੀਂ ਕੋਈ ਵੀ ਕੋਈ ਵੀ ਡਿਸੀਜਨ ਲੈਣ ਤੋਂ ਪਹਿਲਾਂ ਸੌ ਵਾਰ ਸੋਚੋ, ਠੀਕ ਹੈ ਨਾ?
ਹੂੰ। ਹੂੰ।
ਜੇ ਫਿਰ ਲੈ ਲਿਆ, ਫਿਰ ਉਹਨੂੰ ਸਿਰੇ ਲਾਓ।
ਸਿਰੇ ਲਾਓ, ਨਿਸ਼ਾਨਾ ਬਣਾ ਲਓ ਨਾ, ਫਿਰ ਉਹਨੂੰ ਸਿਰੇ ਲਾਓ।
ਬਸ ਅੱਜ ਕੱਲ੍ਹ ਦੇ ਬੱਚਿਆਂ ਨੂੰ ਆਪਾਂ ਇਹੀ ਕਹਿੰਦੇ ਆ ਵੀ ਤੁਸੀਂ ਕੋਈ ਆਪ ਦਾ ਕੋਈ ਨਿਸ਼ਾਨਾ ਬਣਾਓ ਵੀ ਅਸੀਂ ਆਹ ਚੀਜ਼ ਬਣਨਾ ਹੈ, ਤਾਂ ਤੁਸੀਂ ਬਣੋਗੇ, ਬਣ ਕੇ ਦਿਖਾਓ।
ਹੂੰ। ਬਣਨਾ ਹੈ। ਬਣੋਗੇ, ਸਹੀ ਗੱਲ ਹੈ। ਹਾਂ।
ਠੀਕ ਹੈ, ਮਿਹਨਤ ਹੀ ਐਸੀ ਕਰੋ ਯਾਰ, ਰੋਕ ਕਿਹੜਾ ਜਾਵੇ ਤੁਹਾਨੂੰ।
ਬਿਲਕੁਲ ਜੀ। ਕਿਹੜਾ ਰੋਕ ਜੂ, ਹਾਂ।
ਪੜ੍ਹਾਈ ਹੈ ਯਾਰ, ਰਾਤ ਨੂੰ ਬਹਿ ਜਾਓ ਯਾਰ ਬਾਰਾਂ ਇੱਕ ਵਜੇ ਤੱਕ ਟਿਕੀ ਰਾਤੋਂ।
ਹਾਂ। ਸਹੀ ਗੱਲ ਹੈ ਜੀ, ਡਟੇ ਰਹੋ ਹਨਾ।
ਜਦੋਂ ਵੱਡੇ ਸਕੂਲਾਂ 'ਚ ਹੋ ਜਾਂਦੇ ਉਦੋਂ ਕਿਹੜਾ ਪੁੱਛਦਾ ਇਹਨਾਂ ਨੂੰ ਕਾਲਜਾਂ 'ਚ,
ਹਾਂ।
ਘੱਟ ਹੀ ਹੁੰਦਾ ਮੈਨੂੰ ਪਤਾ। ਜੇ ਲਾਉਣਾ ਪੀੜ ਤਾਂ ਠੀਕ ਆ, ਨਹੀਂ ਬਾਹਰ ਹੈਂ।
ਹਾਂ। ਹਾਂ, ਬਿਲਕੁਲ ਬਿਲਕੁਲ ਸਹੀ।
ਤੇ ਯਾਰ ਤੁਸੀਂ ਉਹ ਲਾਓ, ਉੱਥੇ ਪੜ੍ਹੋ, ਉੱਥੇ ਸਾਰਿਆਂ ਦੇ ਮੂਹਰੇ ਖੜ੍ਹ ਕੇ ਪੜ੍ਹਾਓ,
ਹਾਂ। ਪੜ੍ਹੋ। ਹਾਂ। ਸਿੱਖੋ, ਪਹੁੰਚੋ।
ਉਸ ਪੋਜੀਸ਼ਨ 'ਤੇ ਪਹੁੰਚ ਜਾਓ। ਤੁਸੀਂ ਆਪਣੇ ਆਪ ਨੂੰ ਉੱਦਾਂ ਹੀ ਤੁਸੀਂ ਐਂ ਮਹਿਸੂਸ ਕਰਨ ਲੱਗ ਜਾਓਗੇ ਕਿ ਵੀ ਹਾਂ ਮੇਰੇ 'ਚ ਕੁਛ ਹੈਗਾ।
ਹਾਂ। ਹਾਂ, ਕਾਬਲੀਅਤ ਹੈਗੀ ਆ ਕੋਈ।
ਜਿੱਦਾਂ ਤੁਹਾਨੂੰ ਇਹ ਪਤਾ ਲੱਗ ਗਿਆ, ਉੱਦਾਂ ਤੁਸੀਂ ਕਾਮਯਾਬ ਹੋ।
ਕਾਮਯਾਬ ਆ, ਸਹੀ ਗੱਲ ਹੈ।
ਤੁਹਾਡਾ ਜਿਹੜਾ ਅੰਦਰਲਾ ਤੁਹਾਡਾ ਸਿਸਟਮ ਉਹ ਸਟਰੋਂਗ ਹੋ ਗਿਆ, ਤੁਸੀਂ ਚੱਲ ਪਏ, ਚੱਲ ਪਏ ਤਾਂ ਕੁਛ ਵੀ ਬਣ ਜਾਣਾ ਤੁਸੀਂ,
ਹਾਂ। ਹਾਂ, ਚੱਲ। ਬਿਲਕੁਲ ਜੀ।
ਕਿੱਡੇ ਅਫਸਰ ਬਣ ਜਾਓ ਯਾਰ, ਠੀਕ ਹੈ ਨਾ?
ਹੂੰ।
ਇਸ ਕਰਕੇ ਸੋਚ ਚੰਗੀ ਰੱਖੋ, ਸੋਚ ਦੇ ਨਾਲ ਹੀ ਹੈ ਸਾਰਾ ਕੁਛ, ਠੀਕ ਹੈ।
ਹੂੰ, ਬਿਲਕੁਲ ਜੀ। ਹੂੰ। ਹੂੰ।
ਨਸ਼ਿਆਂ ਤੋਂ ਦੂਰ ਰਹੋ।
ਹੂੰ।
ਮੈਂ ਇਹ ਨਹੀਂ ਕਹਿੰਦਾ ਅਸੀਂ ਨਸ਼ੇ ਨਹੀਂ ਕਰਦੇ, ਹੈ ਨਾ, ਅਸੀਂ ਵੀ ਕਰਦੇ ਹਾਂ, ਅਸੀਂ ਅਸੀਂ ਪਾਪੀ ਹਾਂ,
ਹਾਂ।
ਅਸੀਂ ਫਸੇ ਹੋਏ ਲੋਕ ਹਾਂ।
ਹੂੰ।
ਚਾਹੇ ਫੀਮ ਡੋਡੇ ਕੋਈ ਚੰਗੀਆਂ ਚੀਜ਼ਾਂ ਨਹੀਂ ਇਹ, ਦਾਰੂਆਂ ਕੋਈ ਚੰਗੀ ਨਹੀਂ, ਠੀਕ ਹੈ ਨਾ?
ਹੂੰ। ਹੂੰ।
ਤੁਸੀਂ ਬਚ ਕੇ ਰਹੋ ਇਹਨਾਂ ਤੋਂ।
ਹੂੰ।
ਨਸ਼ਾ ਕੋਈ ਵੀ ਨਹੀਂ ਚੰਗਾ,
ਕੋਈ ਵੀ ਨਹੀਂ ਚੰਗਾ।
ਨਾ ਤਾਂ ਯਾਰ ਰੋਟੀ ਦਾ ਮਾੜਾ ਯਾਰ, ਉਹੀ ਪੂਰਾ ਹੋ ਜੇ ਬਹੁਤ ਆ,
ਹਾਂ, ਬਿਲਕੁਲ। ਹਾਂ।
ਠੀਕ ਹੈ ਨਾ?
ਹਾਂ।
ਤੁਸੀਂ ਇੰਨਾ ਕੀ ਕਰਿਓ ਬਸ ਰੋਟੀ ਵਾਲੇ,
ਹਾਂ।
ਬਾਕੀ ਚੀਜ਼ਾਂ ਤੋਂ ਦੂਰ ਰਹੋ ਯਾਰ। ਜਿਹੜਾ ਸਾਨੂੰ ਪਿਆਰ ਕਰਦਾ ਹੈ ਨਾ, ਪੜ੍ਹ ਲਿਖ ਕੇ ਕੁਛ ਬਣੇ, ਕੱਲ੍ਹ ਨੂੰ ਸਾਡੇ ਅੱਗੇ ਆਵੇ, ਸਾਨੂੰ ਦੱਸੇ ਵੀ ਆ ਯਾਰ ਬਾਬਾ ਜੀ ਤੁਸੀਂ ਪ੍ਰੇਰਿਤ ਕਰਦੇ ਸੀ, ਆਪਾਂ ਆਹ ਬਣ ਗਏ, ਹੈ ਨਾ?
ਹੂੰ। ਹੂੰ। ਹਾਂ, ਮਿਹਨਤ ਕਰ। ਹਾਂ। ਬਣ ਗਏ, ਸਹੀ ਗੱਲ, ਖੁਸ਼ੀ ਹੁੰਦੀ ਹੈ ਜੀ।
ਜਿਵੇਂ ਹੁਣ ਆਪਾਂ ਨੂੰ ਕੋਈ ਕਹਿੰਦਾ ਬਾਬਾ ਜੀ ਤੁਹਾਡੀ ਗੱਲ ਸੁਣ ਕੇ ਯਾਰ ਮੈਂ ਆਏ ਨਸ਼ਾ ਛੱਡਤਾ ਯਾਰ, ਮੈਂ ਆਹ ਕਰਤਾ ਯਾਰ, ਨਾ ਮੈਂ ਆਏ ਆਹ ਪ੍ਰੇਰਿਤ ਕਰਿਆ, ਮੈਂ ਮਰਨ ਲੱਗਿਆ ਸੀ ਯਾਰ, ਮੈਂ ਐਂ ਕਰਿਆ, ਬੜੀ ਖੁਸ਼ੀ ਹੁੰਦੀ ਹੈ ਯਾਰ।
ਹਾਂ, ਮੈਂ ਮਰਨ ਲੱਗਾ ਸੀ, ਮੈਂ ਆਹ ਹੋ ਗਿਆ, ਹਾਂ। ਬਹੁਤ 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 ਸਹੀ ਗੱਲ ਹੈ ਜੀ।
ਇਸ ਕਰਕੇ ਜੇ ਤੁਸੀਂ ਕੁਛ ਬਣ ਕੇ ਆਓਗੇ ਯਾਰ, ਬਹੁਤ ਖੁਸ਼ੀ ਹੋਊਗੀ ਯਾਰ,
ਹਾਂ।
ਠੀਕ ਹੈ ਨਾ? ਬਸ ਮੇਰੀ ਤਾਂ ਇਹੀ ਬੇਨਤੀ ਹੈ ਸਾਰੇ ਬੱਚਿਆਂ ਨੂੰ ਵੀ ਕੁਛ ਬਣ ਕੇ ਦਿਖਾਓ, ਹਿੱਸਾ ਪਾਈਏ ਪੰਜਾਬ 'ਚ ਅਸੀਂ ਵੀ ਕਾਮਯਾਬ ਬਣਾਉਣ 'ਚ ਇਹਨੂੰ, ਹੈਂ ਤੁਹਾਡਾ ਵੀ ਰੋਲ ਹੋਵੇ, ਅਹਿਮ ਰੋਲ ਹੋਵੇ ਵੀ ਹਾਂ ਵਾਕਈ ਕੋਈ ਬੰਦਾ ਹੈਗਾ ਜਿਹਨੇ ਪੰਜਾਬ ਦੇ ਰਾਹ ਸਿੱਧੇ ਕਰ ਲਏ।
ਹਾਂ। ਹਾਂ। ਹਾਂ, ਬਿਲਕੁਲ ਜੀ। ਹੂੰ। ਹੂੰ। ਬਿਲਕੁਲ ਜੀ। ਹੂੰ। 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 ਹੂੰ।
ਠੀਕ ਹੈ ਨਾ?
ਬਿਲਕੁਲ।
ਗਾਂਹ ਵਾਲੇ ਬੱਚਿਆਂ ਲਈ ਸੌਖਾ ਕਰ ਦਿਓਗੇ, ਆਉਣ ਵਾਲੇ ਬੱਚਿਆਂ ਲਈ।
ਹੂੰ।
ਐਸੀਆਂ ਚੀਜ਼ਾਂ ਕਰੋ ਯਾਰ।
ਕਰੋ, ਸਹੀ ਗੱਲ ਹੈ।
ਤੇ ਬਾਕੀ ਸਾਰੇ ਭਰਾ ਵੀ ਜ਼ੋਰ ਲਾਓ ਬੱਚਿਆਂ ਨੂੰ ਆਪਾਂ ਹਨਾ, ਬੱਚਿਆਂ ਨੂੰ ਨਾ ਤੰਗ ਕਰਕੇ ਬੱਚਿਆਂ ਨੂੰ ਸੇਧ ਦੇਈਏ ਬਸ।
ਹੂੰ।
ਹਰ ਪਿੰਡ ਵਾਲਿਆਂ ਨੂੰ ਵੀ ਚਾਹੀਦਾ ਕੋਈ ਨਾ ਕੋਈ ਉਪਰਾਲਾ ਬੱਚਿਆਂ ਲਈ ਕਰਦੇ ਰਹਿਣਾ ਚਾਹੀਦਾ ਯਾਰ, ਬੱਚਿਆਂ ਨੂੰ ਅੱਗੇ ਲਾਉਣਾ ਚਾਹੀਦਾ ਯਾਰ, ਹਨਾ।
ਹੂੰ।
ਤੇ ਠੀਕ ਹੈ ਜੀ, ਗਲਾ ਖਰਾਬ ਹੋਣ ਕਰਕੇ ਜ਼ਿਆਦਾ ਨਹੀਂ ਬੋਲਿਆ ਜਾਂਦਾ।
ਹੂੰ।
ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਹਾਂ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਜੀ, ਦੱਬ ਕੇ ਲਾਈਕ ਕਮੈਂਟ ਕਰਿਓ।
ਹੂੰ। ਹੂੰ।
ਠੀਕ ਹੈ ਜੀ, ਸ਼ੇਅਰ ਕਰਨ ਵਾਲੀ ਨੇਰੀ ਲਿਆ ਦਿਓ ਜੀ।
ਹੂੰ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।